ਮੈਂ ਪਾਰਟੀ ਦਾ ਅਨੁਸ਼ਾਸਨ ਕਦੇ ਵੀ ਭੰਗ ਨਹੀਂ ਕੀਤਾ, ਸਗੋਂ ਮੈਂ ਛੋਟੇ ਛੋਟੇ ਧਰਨੇ ਲਾਉਂਦਾ ਹੁੰਦਾ ਸੀਗਾ, ਕਦੇ ਡੀਸੀ ਦਫ਼ਤਰ, ਕਦੇ ਪੁਲ ਤੇ। ਤਾਂ ਲੋਕੀ ਵੀ ਮੈਨੂੰ ਵੀ ਆਖਦੇ ਹੁੰਦੇ ਸੀਗੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਬੱਲੇ ਬੱਲੇ ਕਰਾਈ ਜਾਂਦਾ ਵਾ, ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬੱਲੇ ਬੱਲੇ ਕਰਾਈ ਜਾਂਦਾ ਵਾ। ਅੱਜ ਲਾਡੋਵਾਲ ਟੋਲ ਪਲਾਜ਼ੇ ਤੇ ਟੀਟੂ ਬਾਣੀਆ ਇਹਨਾਂ ਗੁੰਡਾ ਟੈਕਸ ਤੇ ਯਾਨੀ ਲਗਾਮ ਪਾਉਣ ਵਾਸਤੇ ਬੈਂਡ ਬਾਜੇ ਲੈ ਕੇ ਆਇਆ ਵਾ, ਕਿਉਂਕਿ ਸਾਡੇ ਜਿਹੜੇ ਲੀਡਰ ਹੈਗੇ ਆ ਉਹ ਬੋਲਦੇ ਨਹੀਂ ਆ। ਸਾਡਾ ਐਮਪੀ ਜਿਹੜਾ ਰਵਨੀਤ ਬਿੱਟੂ ਆ, ਜਿਹੜੀ ਜ਼ਿੰਮੇਵਾਰੀ ਸੀਗੀ ਉਹ ਫੰਡਿੰਗ ਲੈ ਕੇ ਚੁੱਪ ਹੋ ਜਾਂਦਾ ਵਾ, ਮੂੰਹ 'ਚ ਬੱਬਲ ਗਮ ਪਾ ਲੈਂਦਾ ਵਾ। ਮੈਂ 2-3 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀਗੀ ਤੇ ਮੈਨੂੰ ਪਾਰਟੀ ਨੇ ਬੜਾ ਮਾਣ ਸਤਿਕਾਰ ਬਖਸ਼ਿਆ। ਮੈਨੂੰ ਉਹਨਾਂ ਨੇ LUDHIANA ਦਿਹਾਤੀ ਦਾ ਬੁਲਾਰਾ ਨਿਯੁਕਤ ਕੀਤਾ ਤੇ ਅੱਜ ਟੀਟੂ ਬਾਣੀਆ ਪਾਰਟੀ ਨੂੰ ਅਲਵਿਦਾ ਆਖਦਾ ਵਾ। ਉਹ ਕਹਿੰਦੇ ਨਹੀਂ ਆ, ਨੱਚਦੀ ਮੈਂ ਲੁਧਿਆਣੇ, ਮੇਰੀ ਧਮਕ ਜਲੰਧਰ ਪੈਂਦੀ, ਮੋਦੀ ਸਾਹਿਬ 15 ਲੱਖ ਦੇ ਦਿਓ, ਬਾਰ-ਬਾਰ ਮੈਂ ਕਹਿੰਦੀ।
ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖਾਣ ਸਾਡੇ ਮੋਦੀ ਨੇ, 15 ਲੱਖ ਦਾ ਪਾਇਆ ਪਠਾਨ।
ਤੇ ਮੈਂ ਦੱਸਣਾ ਚਾਹੁੰਦਾ ਵਾਂ ਅੱਜ ਸਾਰੇ ਵਰਕਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੀ ਇਹਨਾਂ 2 ਸਾਲਾਂ ਤੋਂ ਉੱਤੇ ਦਾ ਸਮਾਂ ਹੋ ਗਿਆ ਵਾ, ਮੈਂ ਪਾਰਟੀ ਦੇ ਅਕਸ ਨੂੰ ਕਦੇ ਵੀ ਖਰਾਬ ਨਹੀਂ ਕੀਤਾ। ਕਿਉਂਕਿ ਐਮਪੀ ਦੀ ਚੋਣਾਂ ਆਉਣੀਆਂ ਨੇ, ਸਾਰੇ ਲੀਡਰ ਚੁੱਪ ਨੇ, ਸਾਰੇ ਜਥੇਬੰਦੀਆਂ ਚੁੱਪ ਨੇ। ਜਥੇਬੰਦੀਆਂ ਵਾਲੇ ਵੀ ਕੀ ਕਰਦੇ ਆ, ਉਹ ਉਹਨਾਂ ਨੇ ਆਪਦੇ ਯਾਨੀ ਵਰਕਰਾਂ ਦੇ ਕਾਰਡ ਬਣਾ ਲਏ ਫਰੀ ਵਾਲੇ ਕਰਾਂ। ਨਿੱਕੀ ਨਿੱਕੀ ਗੱਲ ਤੇ ਧਰਨਾ ਲਾਉਂਦੇ ਜਥੇਬੰਦੀਆਂ ਵਾਲੇ, ਟੋਲ ਪਲਾਜ਼ਾ ਰੋਕਦੇ ਆ। ਅੱਜ ਕਿੱਥੇ ਗਏ ਜਥੇਬੰਦੀਆਂ ਵਾਲੇ ਕਰਾਂ? ਤੇ ਸਗੋਂ ਦੀ ਮੈਂ ਤਾਂ ਪਾਰਟੀ ਦੇ ਅਕਸ ਨੂੰ ਵਧੀਆ ਹੀ ਬਣਾਇਆ ਵਾ। ਤੇ ਇੱਕ ਸੁਖਬੀਰ ਬਾਦਲ ਜੀ ਨੂੰ ਆਹ ਵੀ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਭਗਵੰਤ ਮਾਨ ਦੀ ਲਹਿਰ ਚੱਲ ਰਹੀ ਸੀ ਪੂਰੇ ਪੰਜਾਬ ਦੇ ਵਿੱਚ, ਉਹ ਵੱਡੇ ਵੱਡੇ ਕਾਂਗਰਸੀਆਂ ਨੂੰ ਬਹਾ ਕੇ ਲੈ ਗਈ, ਵੱਡੇ ਵੱਡੇ ਸ਼੍ਰੋਮਣੀ ਅਕਾਲੀ ਦਲ ਦੇ ਬੰਦਿਆਂ ਨੂੰ ਬਹਾ ਕੇ ਲੈ ਗਈ। ਉਸ ਔਖੇ ਸਮੇਂ ਟੀਟੂ ਬਾਣੀਏ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ। ਇੱਕ ਤਾਂ ਸੰਨੀ ਦਿਓਲ ਨਹੀਂ ਇਹਨਾਂ ਦਾ ਭਰਾ ਲੱਭਦਾ ਵੀ ਉਹਨੂੰ ਵੀ ਲੱਭ ਲਓ, ਹੋਰ ਨਵਾਂ ਅਸੀਂ ਐਮਪੀ ਬਣਾ ਕੇ ਕੀ ਕਰਨਾ ਵਾ। ਇੱਕ ਇਹਨਾਂ ਨੇ ਵਾਅਦੇ ਕੀਤੇ ਸੀ 15 ਲੱਖ ਦੇਵਾਂਗੇ, ਟੀਟੂ ਬਾਣੀਆ 10 ਸਾਲ ਦਾ ਵਿਆਜ ਵੀ ਲਾਈ ਬੈਠਾ ਵਾ ਕਰਾ। ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਸੀਗਾ, ਉਹਨੂੰ ਜਿਤਾਉਣ ਵਿੱਚ ਆਪਣਾ ਯੋਗਦਾਨ ਪਾਇਆ।
ਦੋਸਤੋ, ਤੁਹਾਨੂੰ ਪਤਾ ਹੀ ਆ ਵੀ ਲੋਕ ਸਭਾ ਚੋਣਾਂ ਆ ਗਈਆਂ ਨੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਗੱਠਜੋੜ ਕਰ ਲਿਆ ਵਾ। ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੋਸਤੋ ਮੈਨੂੰ ਜਾਣਦੇ ਹੋ, ਮੇਰਾ ਨਾਮ ਜੈ ਪ੍ਰਕਾਸ਼ ਜੈਨ, ਤੁਸੀਂ ਮੈਨੂੰ ਪਿਆਰ ਨਾਲ ਟੀਟੂ ਬਾਣੀਆ ਆਖਦੇ ਹੋ। ਤੁਹਾਨੂੰ ਵੀ ਪਤਾ ਵਾ ਵੀ ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਛੋਟਾ ਜਿਹਾ ਪਿਆਦਾ ਵਾਂ। ਜਦੋਂ ਇੱਥੇ ਕਾਂਗਰਸ ਦੀ ਸਰਕਾਰ ਸੀਗੀ, ਮੈਂ 2-3 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀਗੀ ਤੇ ਮੈਨੂੰ ਪਾਰਟੀ ਨੇ ਬੜਾ ਮਾਣ ਸਤਿਕਾਰ ਬਖਸ਼ਿਆ। ਮੈਨੂੰ ਉਹਨਾਂ ਨੇ LUDHIANA ਦਿਹਾਤੀ ਦਾ ਬੁਲਾਰਾ ਨਿਯੁਕਤ ਕੀਤਾ ਤੇ ਅੱਜ ਟੀਟੂ ਬਾਣੀਆ ਪਾਰਟੀ ਨੂੰ ਅਲਵਿਦਾ ਆਖਦਾ ਵਾ ਤੇ LUDHIANA ਦਿਹਾਤੀ ਦੇ ਬੁਲਾਰੇ ਵਜੋਂ ਯਾਨੀ ਅਸਤੀਫਾ ਦੇ ਰਿਹਾ ਵਾ। ਤੇ ਮੈਂ ਦੱਸਣਾ ਚਾਹੁੰਦਾ ਵਾਂ ਅੱਜ ਸਾਰੇ ਵਰਕਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੀ ਇਹਨਾਂ 2 ਸਾਲਾਂ ਤੋਂ ਉੱਤੇ ਦਾ ਸਮਾਂ ਹੋ ਗਿਆ ਵਾ, ਮੈਂ ਪਾਰਟੀ ਦੇ ਅਕਸ ਨੂੰ ਕਦੇ ਵੀ ਖਰਾਬ ਨਹੀਂ ਕੀਤਾ, ਮੈਂ ਪਾਰਟੀ ਦਾ ਅਨੁਸ਼ਾਸਨ ਕਦੇ ਵੀ ਭੰਗ ਨਹੀਂ ਕੀਤਾ। ਸਗੋਂ ਮੈਂ ਛੋਟੇ ਛੋਟੇ ਧਰਨੇ ਲਾਉਂਦਾ ਹੁੰਦਾ ਸੀਗਾ, ਕਦੇ ਡੀਸੀ ਦਫ਼ਤਰ, ਕਦੇ ਪੁਲ ਤੇ, ਤਾਂ ਲੋਕੀ ਵੀ ਮੈਨੂੰ ਵੀ ਆਖਦੇ ਹੁੰਦੇ ਸੀਗੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਬੱਲੇ ਬੱਲੇ ਕਰਾਈ ਜਾਂਦਾ ਵਾ, ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਬੱਲੇ ਬੱਲੇ ਕਰਾਈ ਜਾਂਦਾ ਵਾ। ਤੇ ਸਗੋਂ ਦੀ ਮੈਂ ਤਾਂ ਪਾਰਟੀ ਦੇ ਅਕਸ ਨੂੰ ਵਧੀਆ ਹੀ ਬਣਾਇਆ ਵਾ। ਤੇ ਇੱਕ ਸੁਖਬੀਰ ਬਾਦਲ ਜੀ ਨੂੰ ਆਹ ਵੀ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਭਗਵੰਤ ਮਾਨ ਦੀ ਲਹਿਰ ਚੱਲ ਰਹੀ ਸੀ ਪੂਰੇ ਪੰਜਾਬ ਦੇ ਵਿੱਚ, ਉਹ ਵੱਡੇ ਵੱਡੇ ਕਾਂਗਰਸੀਆਂ ਨੂੰ ਬਹਾ ਕੇ ਲੈ ਗਈ, ਵੱਡੇ ਵੱਡੇ ਸ਼੍ਰੋਮਣੀ ਅਕਾਲੀ ਦਲ ਦੇ ਬੰਦਿਆਂ ਨੂੰ ਬਹਾ ਕੇ ਲੈ ਗਈ। ਉਸ ਔਖੇ ਸਮੇਂ ਟੀਟੂ ਬਾਣੀਏ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਤੇ ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਸੀਗਾ ਉਹਨੂੰ ਜਿਤਾਉਣ ਵਿੱਚ ਆਪਣਾ ਯੋਗਦਾਨ ਪਾਇਆ। ਅੱਜ ਜੇ ਯਾਨੀ ਕਹਿਣ ਦਾ ਭਾਵ ਪਾਰਟੀ ਛੱਡ ਰਿਹਾ ਵਾਂ, ਕਈ ਬੰਦੇ ਹੋਰ ਅੰਦਾਜ਼ੇ ਲਾਉਣਗੇ ਵੀ ਕਿਉਂ ਛੱਡੀ ਕਿਉਂ ਨਹੀਂ। ਕਈ ਵਾਰੀ ਦੋਸਤੋ ਯਾਨੀ ਹਾਲਾਤ ਹੀ ਇੱਦਾਂ ਦੇ ਪੈਦਾ ਹੋ ਜਾਂਦੇ ਆ ਸਾਹਮਣੇ ਵੀ ਪਾਰਟੀ ਛੱਡਣੀ ਪੈਂਦੀ ਹੈ ਫਿਰ। ਤੇ ਮੈਂ ਯਾਨੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਸੀਗਾ ਤੇ ਅੱਜ ਮੈਂ ਪਾਰਟੀ ਨੂੰ ਛੱਡ ਰਿਹਾ ਵਾਂ। ਮੈਂ ਫੇਰ ਦੱਸਣਾ ਚਾਹੁੰਦਾ ਵਾਂ ਵੀ ਮੈਂ ਕਦੇ ਵੀ ਪਾਰਟੀ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਜਦੋਂ ਮੈਂ ਪਾਰਟੀ ਜੁਆਇਨ ਕੀਤੀ ਸੀ, ਮੈਨੂੰ ਕਮੈਂਟਾਂ ਦੇ ਵਿੱਚ ਲੋਕਾਂ ਨੇ ਗਾਲਾਂ ਬਹੁਤ ਕੱਢੀਆਂ ਸੀ, ਆਪਾਂ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ ਗਾ। ਮੈਨੂੰ ਪਤਾ ਹੀ ਆ, ਮੈਂ ਕਿਹਾ ਲੋਕਾਂ ਦਾ ਕੰਮ ਗਾਲਾਂ ਕੱਢਣਾ, ਜਿਹਨਾਂ ਨੇ ਗਾਲਾਂ ਕੱਢਣੀਆਂ ਹੁੰਦੀਆਂ ਨੇ ਉਹਨਾਂ ਦਾ ਕੰਮ ਗਾਲਾਂ ਕੱਢਣਾ ਹੀ ਹੁੰਦਾ ਵਾ। ਫਿਰ ਮੈਨੂੰ ਤਾਂ ਲੋਕੀ ਪਹਿਲਾਂ ਵੀ ਗਾਲਾਂ ਕੱਢਦੇ ਸੀ ਫਿਰ। ਤੇ ਬਾਕੀ ਅੰਤ ਵਿੱਚ ਮੈਂ ਫੇਰ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾਂ। ਤੇ ਜੇ ਇਹਨਾਂ 2 ਸਾਲਾਂ ਦੇ ਵਿੱਚ ਕਿਸੇ ਦਾ ਦਿਲ ਦੁਖਿਆ ਹੋਵੇ ਜਾਂ ਕਿਸੇ ਪਾਰਟੀ ਨੂੰ ਮੈਂ ਚੰਗਾ ਨਾ ਲੱਗਿਆ ਹੋਵਾਂ, ਮੇਰੇ ਕੰਮ ਚੰਗੇ ਨਾ ਲੱਗੇ ਹੋਣ, ਉਹਨਾਂ ਤੋਂ ਵੀ ਮੈਂ ਸਮਾਂ ਮੰਗਦਾ ਹੋਇਆ, ਮਾਫੀ ਮੰਗਦਾ ਹੋਇਆ ਪਾਰਟੀ ਨੂੰ ਅਲਵਿਦਾ ਆਖ ਰਿਹਾ ਵਾਂ। ਸਭ ਤੋਂ ਪਹਿਲਾਂ thank you, ਮਿਹਰਬਾਨੀ, ਸ਼ੁਕਰੀਆ।